ਬਹੁਤ ਸਵਾਗਤ ਹੈ ਜੀ। ਦਾ visa ਆਫਿਸ ਤੋਂ ਸੁਨੇਹਾ ਮੈਡਮ ਸਾਡੇ ਨਾਲ ਨੇ। canada ਤੋਂ ਚੰਗੀ ਖਬਰ ਹੈ ਕਿ ਰਿਫਿਊਜ਼ਲਸ ਘਟਣ ਲੱਗੇ ਨੇ, success rate ਵਧਣ ਲੱਗੇ ਨੇ। ਸੋ ਪੂਰੀ ਕਲੈਰਿਟੀ ਸੁਨੇਹਾ ਮੈਡਮ, ਬਹੁਤ ਵੱਡੀ ਖਬਰ ਹੈ, ਮੈਂ ਚਾਹੂੰਗਾ ਸਾਂਝੀ ਕਰੋ।
ਸੋ ਇੱਕ ਗੁੱਡ ਨਿਊਜ਼ ਆ ਕਿ canada ਦੀਆਂ ਰਿਫਿਊਜ਼ਲਸ ਦੀ ਜਿਹੜੀ ਰੇਸ਼ੋ ਹੈਗੀ, ਉਹ ਡਿਕਰੀਜ਼ ਹੋ ਰਹੀ ਆ, ਵੀਜ਼ਾਸ ਆ ਰਹੇ ਆ। ਸੋ ਵੀਜ਼ਾਸ ਕਿਉਂ ਆ ਰਹੇ ਆ? ਕਿਉਂਕਿ ਹੁਣ ਆਫੀਸਰ ਨੂੰ ਰੀਜ਼ਨ ਦੇਣਾ ਪਏਗਾ। ਸੋ ਜੈਨੂਇਨ ਪ੍ਰੋਫਾਈਲਸ ਹੁਣ ਰਿਫਿਊਜ਼ ਨਹੀਂ ਹੋਣਗੇ, ਕਿਉਂਕਿ ਨਾ canada ਦਾ ਇੱਕ ਟ੍ਰੈਂਡ ਰਿਹਾ। ਮੈਂ ਆਲਵੇਜ਼ ਕਹਿੰਦੀ ਸੀ ਕਿ ਕਈ ਵਾਰ canada ਦਾ visa ਇੱਕ ਆਮ ਜਿਹੇ ਬੰਦੇ ਨੂੰ ਮਿਲ ਜਾਂਦਾ ਔਰ ਅੱਛੀ ਤੋਂ ਅੱਛੀ ਪ੍ਰੋਫਾਈਲ ਵੀ ਕਈ ਵਾਰ ਰਿਫਿਊਜ਼ ਹੋ ਜਾਂਦੀ ਆ। ਲਾਸਟ ਈਅਰ ਆਪਾਂ ਦੇਖੀਏ, ਪੈਰੈਂਟਸ ਦੀ ਰਿਫਿਊਜ਼ਲ ਆਈ, ਅੱਛੇ ਫਾਈਨੈਂਸ਼ੀਅਲਸ ਵਾਲਿਆਂ ਦੀ ਰਿਫਿਊਜ਼ਲ I, but ਹੁਣ ਉਹ ਟ੍ਰੈਂਡ ਖਤਮ ਹੋ ਗਿਆ। ਹੁਣ ਜੈਨੂਇਨ ਪ੍ਰੋਫਾਈਲ ਨੂੰ visa ਮਿਲ ਰਿਹਾ। ਸੋ ਰਿਫਿਊਜ਼ਲ ਕੇਸਿਸ ਜਿਨ੍ਹਾਂ ਦੇ ਉੱਥੇ ਪੈਰੈਂਟਸ ਆ ਜਾਂ ਸਿਬਲਿੰਗਸ ਆ ਜਾਂ ਤੁਹਾਡਾ ਉੱਥੇ ਪਰਪਸ ਆਫ ਵਿਜ਼ਿਟ ਬਹੁਤ ਸਟਰੋਂਗ ਆ, ਇੱਕ ਰਾਈਟ time application ਲਾਉਣ ਦਾ। ਕਿਉਂ? ਕਿਉਂਕਿ ਹੁਣ ਉਹ ਰੀਜ਼ਨ ਦੱਸਣਗੇ। ਸੋ ਰੀਜ਼ਨ ਪਤਾ ਲੱਗੇਗਾ, ਅਸੀਂ ਉਹਨੂੰ ਇੰਪਰੂਵ ਕਰ ਸਕਦੇ ਹਾਂ। ਹੁਣ ਕੇਪਸ ਨੋਟਸ ਦੀ ਜ਼ਰੂਰਤ ਨਹੀਂ ਹੈਗੀ ਆ। ਸੋ ਰਿਫਿਊਜ਼ਲਸ ਵਾਲਿਆਂ ਲਈ ਇੱਕ ਬਹੁਤ ਗੁੱਡ ਨਿਊਜ਼ ਆ। ਬਟ ਹਾਂ, ਮੈਂ ਉਹੀ ਕੇਸ ਅਸੈਪਟ ਕਰੂੰਗੀ ਜਿੱਥੇ ਮੈਨੂੰ ਪਤਾ ਹੋਏਗਾ ਕਿ ਤੁਸੀਂ ਪ੍ਰੀਵੀਅਸ application 'ਚ ਕੀ ਭਰਿਆ ਸੀ, ਕਿਹੜੇ ਡਾਕੂਮੈਂਟਸ ਲਗਾਏ ਸੀ। ਅਦਰਵਾਈਜ਼ ਅਸੀਂ ਕੇਸ ਅਸੈਪਟ ਨਹੀਂ ਕਰਾਂਗੇ। ਸੋ ਜਿਨ੍ਹਾਂ ਕੋਲ ਆਪਣੀਆਂ ਰਿਫਿਊਜ਼ਲ ਲੈਟਰਸ ਹੈਗੀਆਂ, ਜੈਨੂਇਨ ਡਾਕੂਮੈਂਟਸ ਜਿਨ੍ਹਾਂ ਨੇ ਲਗਾਏ ਸੀਗੇ, ਉਹਨਾਂ ਦਾ ਬਹੁਤ welcome ਆ ਔਰ ਇੱਕ ਜੈਨੂਇਨ ਜਿਹੀ ਐਮਬੈਸੀ fees ਦੇ ਨਾਲ, ਐਮਬੈਸੀ fees ਔਰ ਪ੍ਰੋਸੈਸਿੰਗ fees ਦੇ ਨਾਲ ਤੁਸੀਂ application ਲਾ ਸਕਦੇ ਹੋ।
ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੇ ਨਾਲ ਇਸ ਵੀਡੀਓ ਦੇ ਵਿੱਚ ਐਕਸਪਰਟ ਮੌਜੂਦ ਸੀ ਔਰ ਕੋਈ ਵੀ ਤੁਹਾਡੇ ਜ਼ਿਹਨ 'ਚ ਸਵਾਲ ਹੈ ਤੇ ਤੁਸੀਂ ਸਕਰੀਨ ਉੱਪਰ ਦਿੱਤੇ ਗਏ ਨੰਬਰ ਤੇ ਟੈਲੀਫੋਨ ਕਾਲ ਕਰੋ, ਤੁਸੀਂ ਨੇੜੇ ਦੇ ਆਫਿਸ 'ਚ ਵਿਜ਼ਿਟ ਕਰੋ, ਪੂਰੀ ਕਲੈਰਿਟੀ ਹਾਸਲ ਕਰੋ। ਤੁਹਾਡੇ ਮਨ 'ਚ ਕੋਈ ਵਹਿਮ ਹੈ, ਬਾਰ-ਬਾਰ ਪੁੱਛੋ, ਈਮੇਲ ਕਰੋ, WhatsApp ਤੇ ਤੁਸੀਂ ਮੈਸੇਜ ਕਰ ਸਕਦੇ ਹੋ ਟੀਮ ਦੇ ਨਾਲ ਸੰਪਰਕ ਕਰਕੇ। ਪਰ ਆਪਣੀ ਜ਼ਿੰਦਗੀ ਦਾ ਡਿਸੀਜਨ ਪੂਰੀ ਕਲੈਰਿਟੀ ਤੋਂ ਬਾਅਦ ਕਰਨਾ ਤਾਂ ਕਿ ਤੁਸੀਂ ਕਿਸੇ ਤਰ੍ਹਾਂ ਦੀ ਕੋਈ ਗਲਤੀ ਨਾ ਕਰੋ। ਸੋ ਬਹੁਤ ਬਹੁਤ ਧੰਨਵਾਦ।